ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਤੇ ਹਰ ਇੱਕ ਦੇ ਮਨ ਦੇ ਵਿੱਚ ਇੱਕ ਗੱਲ ਜ਼ਰੂਰ ਆਉਂਦੀ ਹੈ ਵੀ ਲੋਕ ਕੀ ਕਹਿਣਗੇ। ਲੋਕ ਤਾਂ ਹਮੇਸ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੇ ਹਮੇਸ਼ਾ ਕਹਿੰਦੇ ਰਹਿਣਗੇ ਕੁਝ ਨਾ ਕੁਝ। ਜੇ ਤੁਸੀਂ ਚੰਗਾ ਕਰ ਰਹੇ ਆ ਜਾਂ ਮਾੜਾ ਕਰ ਰਹੇ ਆ, ਲੋਕਾਂ ਨੇ ਤਾਂ ਸਿਰਫ ਟੋਕਣਾ ਹੀ ਆ। ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕੀ ਕਰਨਾ, ਕੀ ਨਹੀਂ। ਤੁਸੀਂ ਚੰਗਾ ਕੰਮ ਕਰ ਰਹੇ ਆ, ਇਹ ਨਾ ਸੋਚੋ ਵੀ ਸਾਨੂੰ ਕੋਈ ਕੀ ਕਹੂਗਾ। ਤੁਸੀਂ ਆਪਣਾ ਜੋ ਕਰਤੱਵ ਕਰ ਰਹੇ ਆ, ਹਮੇਸ਼ਾ ਕਰਦੇ ਰਹੋ। ਹੁਣ ਦਰਖਤ ਆ, ਦਰਖਤ ਕੋਈ ਵੀ ਆ, ਉਹ ਆਪਦਾ ਕੰਮ ਕਰਦਾ ਰਹਿੰਦਾ। ਉਹਨੇ ਜੋ ਚੀਜ਼ ਦੇਣੀ ਆ, ਉਹ ਹਮੇਸ਼ਾ ਦਿੰਦਾ ਰਹਿੰਦਾ। ਉਹਨੇ ਆਪਦਾ ਕਰਮ ਕਰਦੇ ਰਹਿਣਾ। ਉਹ ਕਦੇ ਵੀ ਇਹ ਨਹੀਂ ਕਹਿੰਦਾ ਵੀ ਮੈਨੂੰ ਫਲ ਲੱਗਿਆ ਤੇ ਮੈਂ ਇਸ ਨੂੰ ਫਲ ਨਾ ਦੇਵਾਂ, ਕਿਉਂਕਿ ਉਹਨੇ ਫਲ ਵੀ ਦੇਣੇ ਆ, ਉਹਨੇ ਲੱਕੜ ਵੀ ਦੇਣੀ ਆ, ਉਹਨੇ ਕੰਡੇ ਵੀ ਦੇਣੇ ਆ, ਉਹਨੇ ਪੱਤੇ ਵੀ ਦੇਣੇ ਆ, ਉਹਨੇ ਪਾਲਣ ਪੋਸ਼ਣ ਕਰਨੀ ਕਰਨੀ ਆ। ਉਹ ਕਦੇ ਨਹੀਂ ਸੋਚਦਾ। ਤੇ ਇਹੀ ਇਨਸਾਨ ਨੂੰ ਗੱਲ ਸੋਚਣੀ ਚਾਹੀਦੀ ਹੈ, ਜੋ ਵੀ ਕਰਮ ਕਰਦਾ, ਆਪਦੇ ਹਮੇਸ਼ਾ ਕਰਮ ਕਰਦੇ ਰਹਿਣਾ ਚਾਹੀਦਾ। ਕਦੇ ਨਹੀਂ ਇਹ ਸੋਚਣਾ ਚਾਹੀਦਾ ਵੀ ਲੋਕ ਮੈਨੂੰ ਕੀ ਕਹਿਣਗੇ, ਕਿਉਂਕਿ ਲੋਕਾਂ ਨੇ ਤਾਂ ਚੰਗਾ ਕਰੋਗੇ ਤਾਂ ਵੀ ਮਾੜਾ ਕਹਿਣਾ, ਜੇ ਮਾੜਾ ਕਰੋਗੇ ਤਾਂ ਵੀ। ਲੋਕਾਂ ਨੇ ਤੁਹਾਨੂੰ ਕਿਸੇ ਪਾਸੇ ਨਹੀਂ ਛੱਡਣਾ। ਕੋਈ ਵੀ ਇੰਨਾ ਦੁਨੀਆ 'ਤੇ ਸਿਆਣਾ ਨਹੀਂ ਜੋ ਕਿ ਕੋਈ ਵੀ ਗਲਤੀ ਨਾ ਕਰੇ। ਜੋ ਧਰਤੀ 'ਤੇ ਆਉਂਦਾ, ਉਹ ਤੋਂ ਹਮੇਸ਼ਾ ਕੋਈ ਨਾ ਕੋਈ ਗਲਤੀ ਹੁੰਦੀ ਹੈ ਤੇ ਗਲਤੀਆਂ ਤੋਂ ਹੀ ਇਨਸਾਨ ਕੁਝ ਨਾ ਕੁਝ ਸਿੱਖਦਾ। ਸਿੱਖਦੇ ਰਹੋ। ਕਿਸੇ ਨੂੰ ਜੋ ਕੋਈ ਵੀ ਕਹਿੰਦਾ, ਇਗਨੋਰ ਕਰ ਦਿਓ, ਪਰ ਹਮੇਸ਼ਾ ਮਨ ਦੇ ਵਿੱਚ ਇਹ ਧਾਰ ਲਓ ਵੀ ਆਪਾਂ ਤਾਂ ਕੁਛ ਸਿੱਖਣਾ ਵਾ, ਆਪਣਾ ਕੁਝ ਕਰਕੇ ਦਿਖਾਉਣਾ। ਆਪਦਾ ਕਰਮ ਕਰਦੇ ਰਹੋ, ਕੁਝ ਨਾ ਕੁਝ ਅੱਗੇ ਵਧ ਜਾਓਗੇ। ਜੇ ਇਹ ਸੋਚੋਗੇ ਲੋਕ ਕੀ ਕਹਿਣਗੇ, ਫਿਰ ਅੱਗੇ ਨਹੀਂ ਵਧ ਸਕਦੇ। ਹਮੇਸ਼ਾ ਅੱਗੇ ਅੱਗੇ ਵਧਣ ਵਾਸਤੇ ਤੁਹਾਨੂੰ ਇਗਨੋਰ ਕਰਨਾ ਹੀ ਪੈਣਾ।